ਸਰਦਾਰ ਮੁੰਡਾ ਐਕਸਰਸਾਈਜ਼ ਲਾ ਰਿਹਾ ਹੁੰਦਾ ਤਾਂ ਉਸ ਵਕਤ ਇਸ ਸਰਦਾਰ ਮੁੰਡੇ ਦੇ ਮੁਤਾਬਕ ਇੱਕ ਗੌਰਵ ਸਚਦੇਵਾ ਨਾਂ ਦਾ ਮੁੰਡਾ ਉਸ ਦੇ ਕੋਲ ਆਉਂਦਾ ਹੈ ਔਰ ਉਸ ਨੂੰ ਪੁੱਛਦਾ ਹੈ ਕਿ ਐਕਸਰਸਾਈਜ਼ ਨੂੰ ਹੋਰ ਕਿੰਨਾ ਸਮਾਂ ਲੱਗਣਾ ਹੈ। ਤਾਂ ਜਦੋਂ ਉਸਨੇ ਕਿਹਾ ਕਿ 5 ਤੋਂ 7 ਮਿੰਟ ਹੋਰ ਲੱਗਣਗੇ, ਤਾਂ ਫਿਰ ਇੰਨੇ ਨੂੰ ਦੋਹਾਂ ਦੇ ਵਿਚਕਾਰ ਬਹਿਸ ਹੁੰਦੀ ਹੈ ਔਰ ਗੌਰਵ ਸਚਦੇਵਾ ਦੇ ਵੱਲੋਂ ਸਰਦਾਰ ਨੌਜਵਾਨ ਤੇ ਹਮਲਾ ਕੀਤਾ ਜਾਂਦਾ, ਜਿਸ 'ਚ ਉਸ ਦੀ ਦਸਤਾਰ ਵੀ ਉਤਰੀ ਔਰ ਇਹ ਪੂਰਾ ਵਾਕਿਆ ਜਿਹੜਾ ਪੂਰਾ ਵਾਕਾ ਹੈ, ਇਹ ਸੀਸੀਟੀਵੀ ਦੇ ਵਿੱਚ ਕੈਦ ਵੀ ਹੋਇਆ, ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਇਹ ਬਹਿਸ ਬਸਾਈ ਕਰਦੇ ਨੇ ਔਰ ਬਹਿਸ ਬਸਾਈ ਤੋਂ ਬਾਅਦ ਗੌਰਵ ਸਚਦੇਵਾ ਸਰਦਾਰ ਮੁੰਡੇ ਤੇ, ਜਿਸ ਦਾ ਨਾਮ ਹਜ਼ਾਰਾ ਸਿੰਘ ਹੈ, ਉਸ ਤੇ ਹੱਥ ਚੁੱਕਣਾ ਸ਼ੁਰੂ ਕਰ ਦਿੰਦਾ। ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਵਾਰ ਉਸ ਦੇ ਹਮਲਾ ਕਰਦਾ ਹੈ ਔਰ ਉਸ ਦੀ ਦਸਤਾਰ ਉਤਰ ਜਾਂਦੀ ਹੈ। ਤਾਂ ਇਸ ਪੂਰੀ ਸੀਸੀਟੀਵੀ ਨੂੰ ਦੇਖ ਕੇ, ਇਸ ਨੌਜਵਾਨ ਦੀ ਹੈਂਕੜਬਾਜ਼ੀ ਨੂੰ ਦੇਖ ਕੇ ਹੁਣ ਜੋ ਹਜ਼ਾਰਾ ਸਿੰਘ ਹੈ, ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ ਔਰ ਇਸ ਨੌਜਵਾਨ ਤੇ ਕਾਰਵਾਈ ਹੋਵੇ। ਤਾਂ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਹਜ਼ਾਰਾ ਸਿੰਘ ਦੇ ਵੱਲੋਂ ਜਦੋਂ ਐਕਸਰਸਾਈਜ਼ ਲਾਈ ਜਾ ਰਹੀ ਸੀ ਤਾਂ ਉਸ ਵਕਤ ਗੌਰਵ ਸਚਦੇਵਾ ਉਸ ਨਾਲ ਬਹਿਸਦਾ ਹੈ ਔਰ ਸਿਰਫ ਐਕਸਰਸਾਈਜ਼ ਪਿੱਛੇ 5 ਤੋਂ 7 ਮਿੰਟ ਦੇ ਲਈ ਇਹ ਬਹਿਸ ਹੁੰਦੀ ਹੈ ਔਰ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਗੌਰਵ ਸਚਦੇਵਾ ਉਸ ਤੇ ਹਮਲਾ ਕਰਨਾ ਸ਼ੁਰੂ ਕਰ ਦਿੰਦਾ ਹੈ ਔਰ ਇਹ ਆਖਦਾ ਹੈ ਕਿ ਉਸ ਨੂੰ ਐਕਸਰਸਾਈਜ਼ ਕਰਨ ਦੇਵੇ। ਤਾਂ ਉਸਨੇ ਸਿਰਫ 5 ਮਿੰਟ ਦਾ ਸਮਾਂ ਮੰਗਿਆ, ਪਰ ਬਹਿਸ ਇੰਨੀ ਜ਼ਿਆਦਾ ਵੱਧ ਗਈ। ਤਾਂ ਹੁਣ ਪੁਲਿਸ ਨੂੰ ਸ਼ਿਕਾਇਤ ਹਜ਼ਾਰਾ ਸਿੰਘ ਨੇ ਦਿੱਤੀ ਹੈ ਔਰ ਉਸਨੇ ਕਿਹਾ ਕਿ ਨੌਜਵਾਨ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਮੇਰੇ ਦਸਤਾਰ ਦੀ ਬੇਅਦਬੀ ਹੋਈ ਹੈ ਅਤੇ ਬਣਦੇ ਅਫੈਂਸ ਲੱਗਣੇ ਚਾਹੀਦੇ ਆ। ਅਗਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਲੁਧਿਆਣਾ ਪੁਲਿਸ ਕਮਿਸ਼ਨਰ ਦਾ ਘਿਰਾਵ ਕਰਾਂਗੇ। ਤਾਂ ਸੀਸੀਟੀਵੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨ ਤੇ ਹਮਲਾ ਕੀਤਾ ਗਿਆ ਔਰ ਜਿਮ ਦੇ ਅੰਦਰ ਕਾਫੀ ਦੇਰ ਤੱਕ ਆਪਣੀ ਹੈਂਕੜਬਾਜ਼ੀ ਦਿਖਾਈ ਇਸ ਨੌਜਵਾਨ ਨੇ, ਜਿਸ ਦਾ ਨਾਮ ਗੌਰਵ ਸਚਦੇਵਾ ਦੱਸਿਆ ਜਾ ਰਿਹਾ ਹੈ, ਔਰ ਆਲੇ ਦੁਆਲੇ ਫਿਰਦਾ ਵੀ ਰਿਹਾ, ਹੱਸਦਾ ਵੀ ਰਿਹਾ ਕੁੱਟਮਾਰ ਕਰਕੇ। ਤਾਂ ਬਹੁਤ ਹੀ ਹੈਰਾਨਗੀ ਦੀ ਗੱਲ ਹੈ ਕਿ ਇੱਕ ਛੋਟੀ ਛੋਟੀ ਗੱਲ ਦੇ ਪਿੱਛੇ ਜੋ ਅਸੀਂ ਆਪਣਾ ਪਾਰਾ ਇਸ ਤਰੀਕੇ ਨਾਲ ਵਧਾ ਲੈਂਦੇ ਹਾਂ ਕਿ ਕਿਸੇ ਤੇ ਹੱਥ ਚੁੱਕਣ ਤੱਕ ਜਾਂਦੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਇੱਥੇ ਬਣਦੀ ਕਾਰਵਾਈ ਕਰਨੀ ਪਵੇਗੀ ਤਾਂ ਜੋ ਇਹਨਾਂ ਨੌਜਵਾਨਾਂ ਨੂੰ ਅੱਗੇ ਤੋਂ ਸਬਕ ਮਿਲੇ ਕਿ ਕਿਸੇ ਤੇ ਹੱਥ ਚੁੱਕਣ ਦਾ, ਕਿਸੇ ਦੀ ਦਸਤਾਰ ਲਾਹੁਣ ਦਾ ਕੀ ਨਤੀਜਾ ਹੁੰਦਾ ਹੈ, ਕਿਉਂਕਿ ਛੋਟੀ ਛੋਟੀ ਗੱਲਾਂ ਹੀ ਵੱਡੀਆਂ ਬਣਦੀਆਂ ਨੇ। ਪਰ ਇਸ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਬਰ ਬਿਲਕੁਲ ਵੀ ਨੌਜਵਾਨਾਂ ਦੇ ਅੰਦਰ ਨਹੀਂ ਹੈ, ਸਿਰਫ 5 ਤੋਂ 7 ਮਿੰਟ ਦੇ ਪਿੱਛੇ ਇਹ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਅਟੈਕ ਕੀਤਾ ਗਿਆ ਇਸ ਨੌਜਵਾਨ ਦੇ ਵੱਲੋਂ ਉਸ ਤੇ ਔਰ 3 ਤੋਂ 4 ਵਾਰ ਥੱਪੜ ਮਾਰੇ ਗਏ। ਤਾਂ ਇਸ ਨੂੰ ਲੈ ਕੇ ਹੁਣ ਜੋ ਵਾਦ ਵਿਵਾਦ ਜੋ ਵੱਧ ਚੁੱਕਿਆ ਹੈ ਔਰ ਨੌਜਵਾਨ ਨੇ ਸ਼ਿਕਾਇਤ ਵੀ ਕੀਤੀ ਹੈ, ਨੌਜਵਾਨ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਅਸੀਂ ਬਿਆਨ ਵੀ ਸੁਣਾਉਂਦੇ।
ਕਰਨ ਜਿਮ 'ਚ 32 ਸੈਕਟਰ ਜਿਹੜਾ ਮੋਤੀ ਮਹਿਲ ਦੇ ਨਾਲ ਆ, ਉੱਥੇ ਦੀ ਘਟਨਾ ਜੀ ਇਹ। ਸਵੇਰੇ ਮੈਂ ਜਿਮ ਲਗਾ ਰਿਹਾ ਸੀਗਾ 8, 8:30 ਵਜੇ ਦੇ ਕਰੀਬ ਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ 1-2 ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ।
ਹੂੰ
ਸਾਡਾ ਨਾਮਧਾਰੀ ਸਮਾਜ ਬਹੁਤ ਵੱਡਾ ਹੈ, ਅਸੀਂ ਉੱਥੇ ਤੱਕ ਇਹ ਗੱਲ ਜਾਊਗੀ, ਹੁਣ ਸਾਨੂੰ ਇਨਸਾਫ ਚਾਹੀਦਾ।
ਹੂੰ ਤੇ ਲੱਗਦਾ ਦਸਤਾਰ ਦੀ ਬੇਅਦਬੀ ਕੀਤੀ?
ਬਿਲਕੁਲ ਬੇਅਦਬੀ ਕੀਤੀ ਜੀ, ਦਸਤਾਰ ਮੇਰੀ ਥੱਲੇ ਡਿੱਗੀ, ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ 'ਚ ਦਿਖਦਾ ਸਾਰਾ ਕੁਝ।
ਅੱਛਾ, ਜਿਵੇਂ ਗੁੰਡਾਗਰਦੀ ਤੇ ਲੱਗਦਾ ਨਹੀਂ ਜਿਹੜੇ ਜਿਮ ਦੀ ਵੀ ਸਿਕਿਉਰਿਟੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਜਿਮ ਦੀ, ਦੋ ਚਾਰ ਟ੍ਰੇਨਰ ਕੋਲ ਖੜੇ ਹੋਣੇ ਚਾਹੀਦੇ ਆ।
ਇਹ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੋਣਾ ਹੀ ਨਹੀਂ ਚਾਹੀਦਾ, ਉਹਨਾਂ ਦੇ ਹੁੰਦਿਆਂ ਹੋਇਆ ਇਹ।
ਥਾਣੇ ਦਰਖਾਸਤ ਦਿੱਤੀ ਸੀ ਹੁਣ?
ਦਰਖਾਸਤ ਦੇ ਕੇ ਆਏ ਆ ਜੀ।
ਮੰਗ ਕੀ ਹੈ?
ਮੰਗ ਇਹ ਇਨਸਾਫ ਚਾਹੀਦਾ, ਬਣਦੀ ਕਾਰਵਾਈ ਕੀਤੀ ਜਾਵੇ।
ਪੁਲਿਸ ਦਾ ਕੀ ਕਹਿਣਾ?
ਨੇਕ ਸ਼ਰੀਫ ਇਨਸਾਨ ਹੈ, ਸਮਾਜਿਕ ਕਾਰਜ ਵੀ ਬਹੁਤ ਕਰਦਾ, ਰਿਲੀਜੀਅਸ ਵੀ ਬਹੁਤ ਕਰਦਾ। ਤੇ ਮੁੰਡੇ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਇੱਦਾਂ ਇੱਦਾਂ ਭਾਜੀ ਇਹ ਗੱਲ ਹੋਈ ਹੈ। ਮੈਂ ਜਿਮ ਲਾ ਰਿਹਾ ਸੀਗਾ ਤੇ ਮੁੰਡੇ ਨੇ ਮੇਰੇ ਚਪੇੜਾਂ ਮਾਰੀਆਂ ਤੇ ਮੇਰੀ ਦਸਤਾਰ ਪੈਰਾਂ 'ਚ ਗਿਰ ਗਈ। ਮੈਨੂੰ ਬੜਾ ਰੋਸ਼ ਹੋਇਆ ਕਿ ਇੰਨਾ ਵੱਡਾ ਸਿੱਖ ਸਮਾਜ ਹੈ ਤੇ ਕਿਸੇ ਦੀ ਪੱਗ ਪੈਰਾਂ 'ਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ। ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ, SHO ਸਾਹਿਬ ਨੂੰ ਮਿਲਿਆ। SHO ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦਿਓ। ਅਸੀਂ ਬਿਆਨ ਦਿੱਤੇ ਹੈ। ਜੇ ਸਾਡੇ ਜੋ ਜੈਨੂਅਨ ਅਫੈਂਸ ਨਹੀਂ ਲਾਵਾਂਗੇ, ਸਾਡੀ ਸਾਰੀ ਭੈਣੀ ਸਾਹਿਬ ਵੀ ਗੱਲ ਹੋ ਗਈ ਹੈ, ਭੈਣੀ ਸਾਹਿਬ ਦੀ ਬਰਾਦਰੀ, ਸਾਡਾ ਸਾਰਾ ਸਮਾਜ, ਬੇਸ਼ੱਕ ਅਸੀਂ ਹਿੰਦੂ ਹੈ, ਜੈਨੀ ਹੈ, ਫਿਰ ਵੀ ਇਹਨਾਂ ਨਾਲ ਖੜੇ ਹੈ। ਜੇ ਕੋਈ ਦਸਤਾਰ ਦੀ ਕਿਸੇ ਦੀ ਵੀ ਜਾਏਗੀ ਤਾਂ ਅਸੀਂ ਬਰਾਬਰ ਖੜਾਂਗੇ, ਹੱਕ ਦੀ ਲੜਾਈ ਪੂਰੀ ਲੜਾਂਗੇ।
ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਣਨੀਤੀ ਸੀਪੀ ਦਫ਼ਤਰ ਦਾ ਘਿਰਾਵ ਕਰਾਂਗੇ ਜੀ। ਅਸੀਂ ਆਪਣੀ ਵੀਡੀਓ ਸੀਪੀ ਸਾਹਿਬ ਨੂੰ, ਜੁਆਇੰਟ ਕਮਿਸ਼ਨਰ ਨੂੰ, ਐਸਪੀ ਸਾਹਿਬ ਨੂੰ, SHO ਸਾਹਿਬ ਨੂੰ, ਸਭ ਨੂੰ ਵੀਡੀਓ ਵਾਇਰਲ ਕਰਤੀ ਹੈ।